ਸ਼ਾਮ ਦਾ ਸਮਾਂ ਹੈ। ਹਰ ਵੀਰਵਾਰ ਦੀ ਤਰ੍ਹਾਂ ਪੀਰਾਂ ਦੀ ਚੌਂਕੀ 'ਚ ਹਜ਼ਾਰਾਂ ਸੰਗਤਾਂ ਦਾ ਇਕੱਠ ਹੈ। ਦੂਰੋਂ ਨੇੜੋਂ ਲੋਕ ਪੀਰਾਂ ਦੀ ਰਹਿਮਤ ਲੈਣ, ਆਪਣੀਆਂ ਸਮੱਸਿਆਵਾਂ ਦਾ ਹੱਲ ਕਰਵਾਉਣ ਆਏ ਹੋਏ ਨੇ। ਅੱਜ ਇਸ ਭੀੜ ਦੇ ਵਿੱਚ ਇੱਕ ਨਵਾਂ-ਨਵਾਂ ਵਿਆਹਿਆ ਜੋੜਾ ਵੀ ਦਿਖਾਈ ਦੇ ਰਿਹਾ ਹੈ। ਇੱਕ ਨੌਜਵਾਨ Gursikh ਮੁੰਡਾ ਤੇ ਉਸ ਦੇ ਨਾਲ ਉਸ ਦੀ ਮੁਸਲਮਾਨ ਪਤਨੀ। ਉਹ ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਖੜੇ ਨੇ। ਲੋਕਾਂ ਨੂੰ ਲੱਗ ਰਿਹਾ ਹੈ ਕਿ ਸ਼ਾਇਦ ਉਹ ਆਪਣੀ ਨਵੀਂ ਜ਼ਿੰਦਗੀ ਲਈ ਸੁਖਣਾ ਦੇਣ ਜਾਂ ਕੋਈ ਆਸ਼ੀਰਵਾਦ ਲੈਣ ਆਏ ਹੋਏ ਨੇ। ਕੁਝ ਲੋਕ ਹੈਰਾਨੀ ਨਾਲ ਦੇਖ ਰਹੇ ਨੇ, ਕੁਝ ਖੁਸ਼ ਹੋ ਰਹੇ ਨੇ, ਪਰ ਕਿਸੇ ਦਾ ਅੰਦਾਜ਼ਾ ਨਹੀਂ ਕਿ ਇੱਥੇ ਕੀ ਹੋਣ ਵਾਲਾ ਹੈ। ਪੀਰਾਂ ਵਾਲਾ ਬਾਬਾ ਸਿਰ ਘੁਮਾਉਂਦਾ ਹੈ ਅਤੇ ਹਰ ਇੱਕ ਦੀ ਸਮੱਸਿਆ ਦੱਸ ਜਾਂਦਾ ਹੈ। ਜਾ ਆਓ ਨੀਲਾ ਸੂਟ ਪਾਈ ਬੀਬੀ, ਬਾਬਾ ਬੋਲਦਾ ਹੈ, ਤੁਹਾਡੇ ਘਰ ਵਾਲੇ ਦਾ ਵੀਜ਼ਾ ਨਹੀਂ ਲੱਗ ਰਿਹਾ। ਅੱਗੋਂ ਬੀਬੀ ਬੋਲਦੀ ਹੈ, ਹਾਂ ਬਾਬਾ ਜੀ, ਸਾਡਾ ਵੀਜ਼ਾ ਨਹੀਂ ਲੱਗਦਾ, ਲਵਾ ਦਿਓ। ਬਾਬਾ ਤਵੀਤ ਦਿੰਦਾ ਹੈ ਅਤੇ ਕਹਿੰਦਾ ਹੈ, 7 ਦਿਨ 7 ਵਾਰ ਸਿਰ ਤੋਂ ਵਾਰ ਕੇ 8ਵੇਂ ਦਿਨ ਟੋਭੇ ਵਿੱਚ ਸੁੱਟ ਦਿਓ, ਵੀਜ਼ਾ ਲੱਗ ਜਾਵੇਗਾ। ਇਸ ਤਰ੍ਹਾਂ ਦੀਆਂ ਕਰਾਮਾਤਾਂ ਦਿਖਾਉਂਦੇ ਦਿਖਾਉਂਦੇ ਬਾਬੇ ਦੀ ਨਿਗਾਹ ਅੰਤ ਦੇ ਵਿੱਚ ਉਸ ਨਵੇਂ ਵਿਆਹੇ ਜੋੜੇ ਤੇ ਪੈ ਜਾਂਦੀ ਹੈ। ਉਹ Gursikh ਮੁੰਡੇ ਨੂੰ ਛੱਡ ਕੇ ਸਿੱਧਾ ਉਸ ਮੁਸਲਮਾਨ ਕੁੜੀ ਨੂੰ ਬੁਲਾਉਂਦਾ ਹੈ, ਆ ਜਾਓ ਬੇਟੀ, ਤੁਹਾਡੇ ਉੱਪਰ ਕੋਈ ਭਾਰੀ ਪਰੇਸ਼ਾਨੀ ਹੈ। ਦੋਵੇਂ ਜੋੜਾ ਅੱਗੇ ਆਉਂਦੇ ਨੇ। ਬਾਬਾ ਉਹਨਾਂ ਦੇ ਸਿਰ ਉੱਤੇ ਹੱਥ ਰੱਖਦਾ ਹੈ ਤੇ ਅਚਾਨਕ ਕੁੜੀ ਦੇ ਸੂਟ ਦਾ ਪੱਲਾ ਫੜ ਕੇ ਉਸਦੇ ਪੇਟ ਤੇ ਹੱਥ ਲਗਾਉਣ ਦੀ ਕੋਸ਼ਿਸ਼ ਕਰਦਾ ਹੈ। ਇਹ ਨਜ਼ਾਰਾ ਦੇਖ ਕੇ Gursikh ਮੁੰਡਾ ਇੱਕਦਮ ਗੁੱਸੇ ਵਿੱਚ ਆ ਜਾਂਦਾ ਹੈ। ਉਸ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ। ਉਹ ਬਿਨਾਂ ਕੁਝ ਸੋਚੇ ਸਮਝੇ ਬਾਬੇ ਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰ ਦਿੰਦਾ ਹੈ। ਸਾਰੇ ਲੋਕ ਆਪੋ ਆਪਣੀ ਜਗ੍ਹਾ ਤੇ ਖੜੇ ਹੋ ਗਏ। ਕੁਝ ਹੈਰਾਨ ਹਨ, ਕੁਝ ਗੁੱਸੇ ਵਿੱਚ ਨੇ, ਪਰ ਸਭ ਹੈਰਾਨੀ ਨਾਲ ਉਸ Gursikh ਮੁੰਡੇ ਵੱਲ ਦੇਖ ਰਹੇ ਨੇ। ਜੋ ਢੋਲਕੀਆਂ ਛੈਣੇ ਵੱਜ ਰਹੇ ਸਨ, ਸਾਰੇ ਅਚਾਨਕ ਰੁਕ ਗਏ। ਬਾਬਾ ਹੈਰਾਨ ਹੋਇਆ ਜ਼ਮੀਨ ਤੇ ਡਿੱਗਿਆ ਹੋਇਆ, ਲੇਕਿਨ ਅਚਾਨਕ ਪੀਰਾਂ ਨੇ ਕੁਝ ਅਜਿਹਾ ਕੀਤਾ ਜਿਸ ਨੂੰ ਦੇਖ ਸਭ ਲੋਕ ਹੀ ਹੈਰਾਨ ਰਹਿ ਗਏ। ਆਖਰਕਾਰ ਕੀ ਹੋਇਆ ਉਸ Gursikh ਮੁੰਡੇ ਦੇ ਨਾਲ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਅਜਿਹਾ ਹੋਇਆ ਜਿਸ ਨੂੰ ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤੇ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video.
ਕਹਾਣੀ ਸ਼ੁਰੂ ਹੁੰਦੀ ਹੈ ਜੀ ਮੋਗਾ ਜ਼ਿਲ੍ਹੇ ਤੋਂ, ਜਿਸ ਦਾ ਨਾਮ ਹੈ ਮੁੰਡੇ ਦਾ ਪ੍ਰਿੰਸ, ਤੇ ਇਹ ਬਹੁਤ ਹੀ ਇਮਾਨਦਾਰ ਤੇ ਕਾਬਲੀਅਤ ਰੱਖਣ ਵਾਲਾ ਨੌਜਵਾਨ ਸੀ ਤੇ ਬਹੁਤ ਜ਼ਿਆਦਾ ਪੜ੍ਹਾਈ ਦੇ ਵਿੱਚ ਮਿਹਨਤ ਕਰਦਾ ਸੀ ਤੇ ਕਾਲਜ ਦੇ ਵਿੱਚ ਪੜ੍ਹਦਾ ਹੈ ਤੇ ਇਸ ਦੀ ਜਿਹੜੀ ਫਰੈਂਡਸ਼ਿਪ ਹੈ ਇੱਕ ਲੜਕੀ ਨਾਲ ਹੋ ਜਾਂਦੀ ਹੈ। ਦੋਵਾਂ ਦਾ ਬਹੁਤ ਸਾਰਾ ਜਿਹੜਾ ਪਿਆਰ ਹੈ ਉਹ ਬਣ ਜਾਂਦਾ ਹੈ, ਜਿਸ ਲੜਕੀ ਦਾ ਨਾਮ ਨੂਰ ਬਾਨੋ, ਜੋ ਕਿ ਮੁਸਲਿਮ ਘਰਾਣੇ ਦੇ ਵਿੱਚੋਂ ਸੀ। ਤੇ ਦੋਵੇਂ ਜਾਣੇ ਬਹੁਤ ਸਾਲ ਇੱਦਾਂ ਨਾਲ ਪੜ੍ਹਦੇ ਨੇ ਤੇ ਦੋਵੇਂ ਜਾਣੇ ਇਕੱਠੇ ਜੀਣ ਮਰਨ ਦੀਆਂ ਕਸਮਾਂ ਤੱਕ ਵੀ ਖਾ ਲੈਂਦੇ ਨੇ। ਇੱਥੋਂ ਤੱਕ ਕਿ ਜ਼ਿੰਦਗੀ ਜਿਉਣੀ ਕਿਵੇਂ ਹੈ, ਅੱਗੇ ਕਿਸ ਤਰ੍ਹਾਂ ਦੀ ਪਲੈਨਿੰਗ ਹੈ, ਦੋਵੇਂ ਜਾਣੇ ਬਹੁਤ ਵਧੀਆ ਤਰੀਕੇ ਨਾਲ ਪਲੈਨਿੰਗ ਕਰਦੇ ਨੇ। ਤੋ ਆਖਰ ਮੁੰਡਾ ਕਹਿੰਦਾ ਹੈ ਕਿ ਹੁਣ ਆਪਾਂ ਘਰੇ ਵਿਆਹ ਦੀ ਗੱਲ ਕਰ ਲਈਏ, ਪਰ ਕੁੜੀ ਇਸ ਨੂੰ ਰੋਕ ਦਿੰਦੀ ਹੈ ਕਿ ਅਸੀਂ ਘਰੇ ਵਿਆਹ ਦੀ ਗੱਲ ਉਦੋਂ ਕਰਾਂਗੇ ਜਦੋਂ ਤੁਸੀਂ ਨੌਕਰੀ ਲੱਗ ਗਏ, ਆਪਣੇ ਪੈਰੀਂ ਸਿਰੀ ਹੋ ਗਏ, ਉਸ ਵਕਤ ਘਰੇ ਗੱਲ ਕਰਦੇ ਵੀ ਆਪਾਂ ਚੰਗੇ ਲੱਗਦੇ ਹਾਂ। ਇਸ ਕਰਕੇ ਮੁੰਡਾ ਵੀ ਇਸ ਗੱਲ ਨੂੰ ਵਧੀਆ ਮੰਨਦਾ ਹੈ। ਫਿਰ ਉਸ ਤੋਂ ਬਾਅਦ ਇਹ ਮੁੰਡਾ ਵਧੀਆ ਨੰਬਰ ਲੈ ਕੇ ਪਾਸ ਹੁੰਦਾ ਹੈ ਤੇ ਆਪਣੀ ਨੌਕਰੀ ਲਈ ਅਪਲਾਈ ਕਰਦਾ ਹੈ। ਫਿਰ ਉਸ ਨੂੰ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਉਹ ਮਿਲ ਜਾਂਦੀ, ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਹੁਣ ਸੁਪਨੇ ਪੂਰੇ ਹੋਣ ਦੀ ਕਗਾਰ ਤੇ ਸੀ, ਕਿਉਂਕਿ ਹੁਣ ਨੂਰ ਬਾਨੋ ਦੇ ਘਰੇ ਗੱਲ ਕਰਨ ਦਾ ਮੌਕਾ ਵੀ ਸੀ। ਆਖਰਕਾਰ ਨੂਰ ਬਾਨੋ ਨੂੰ ਘਰੇ ਗੱਲ ਕਰਨ ਦੇ ਵਿੱਚ ਕੋਈ ਹਰਜ ਨਹੀਂ ਸੀ, ਕੋਈ ਦਿੱਕਤ ਨਹੀਂ ਸੀ, ਕਿਉਂਕਿ ਹੁਣ ਨੂਰ ਬਾਨੋ ਦੀ ਜਿਹੜੀ ਹੈ ਪੂਰੀ ਪੂਰੀ ਸਪੋਰਟ ਸੀ, ਕਿਉਂਕਿ ਜਿਸ ਮੁੰਡੇ ਨੂੰ ਉਹ ਪਿਆਰ ਕਰਦੀ ਸੀ ਉਹ ਕੋਈ ਆਮ ਨਹੀਂ ਸੀ ਰਿਹਾ। ਹੁਣ ਉਹ ਇੱਕ ਨੌਕਰੀ ਵਾਲਾ ਹੋ ਚੁੱਕਿਆ ਸੀ, ਦੋ ਪੈਸੇ ਕਮਾਉਣ ਵਾਲਾ ਹੋ ਚੁੱਕਿਆ ਸੀ, ਜਿਸ ਦੇ ਨਾਲ ਨੂਰ ਬਾਨੋ ਦੀਆਂ ਖੁਸ਼ੀਆਂ ਹੋਰ ਵੀ ਦੂਣੀਆਂ ਤੇਣੀਆਂ ਹੋ ਸਕਦੀਆਂ ਸਨ। ਪਰ ਹੁਣ ਅੱਗੇ ਜੋ ਭੁਚਾਲ ਆਉਣ ਵਾਲਾ ਸੀ ਇਸ ਤੋਂ ਬੇਖਬਰ ਸੀ ਪ੍ਰਿੰਸ ਔਰ ਨੂਰ ਬਾਨੋ। ਉਹਨਾਂ ਦੋਨਾਂ ਨੂੰ ਇਹ ਨਹੀਂ ਸੀ ਪਤਾ ਕਿ ਜ਼ਿੰਦਗੀ ਸਾਨੂੰ ਕਿਸ ਮੋੜ ਤੇ ਲੈ ਕੇ ਆ ਕੇ ਖੜਾ ਕਰ ਦੇਗੀ। ਇਸ ਕਰਕੇ ਪ੍ਰਿੰਸ ਹੁਣ ਨੂਰ ਬਾਨੋ ਨਾਲ ਗੱਲ ਕਰਦਾ ਕਿ ਘਰੇ ਗੱਲ ਕੀਤੀ ਜਾਏ, ਤੇ ਨੂਰ ਬਾਨੋ ਨੂੰ ਹਾਂ ਕਰਦੀ ਹੈ ਕਿ ਹਾਂ ਹੁਣ ਘਰੇ ਗੱਲ ਕੀਤੀ ਜਾਵੇ। ਤੇ ਜਿਵੇਂ ਹੀ ਪ੍ਰਿੰਸ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਉਸਦੇ ਘਰ ਗੱਲ ਕਰਦਾ ਹੈ ਤੇ ਉਹ ਫਿਰ ਮਨਾ ਕਰ ਦਿੰਦੇ ਆ ਨੂਰ ਬਾਨੋ ਦੇ ਘਰ ਦੇ ਕਿ ਅਸੀਂ ਤੇ ਬਿਲਕੁਲ ਜਿਵੇਂ ਪਰਿਵਾਰ ਦੀ ਸਾਡੇ ਦੀ ਸਹਿਮਤੀ ਹੈ, ਸ਼ੁਰੂ ਤੋਂ ਪੀੜ੍ਹੀਆਂ ਤੋਂ ਚੱਲਦਾ ਆਇਆ ਕਿ ਅਸੀਂ ਆਪਣੀ ਬਰਾਦਰੀ ਵਿੱਚ ਹੀ ਕਰਾਂਗੇ, ਤੁਸੀਂ ਤੇ ਸਰਦਾਰ ਹੋ, ਅਸੀਂ ਤੁਹਾਡੇ ਘਰ ਵਿਆਹ ਨਹੀਂ ਕਰ ਸਕਦੇ, ਭਾਵੇਂ ਕਿ ਤੁਹਾਡੇ ਕੋਲੇ ਜ਼ਮੀਨ ਹੈ। ਹੁਣ ਪ੍ਰਿੰਸ ਕੋਲੇ ਭਾਵੇਂ ਕਿ ਕਿਸੇ ਚੀਜ਼ ਦਾ ਘਾਟਾ ਨਹੀਂ ਸੀ, ਪ੍ਰਿੰਸ ਕੋਲੇ ਜ਼ਮੀਨ ਵੀ ਬਹੁਤ ਸੀ, ਪਰ ਇੱਕ ਥੀਮ ਸੀ ਕਿ ਮੈਂ ਨੌਕਰੀ ਲਵਾਂ, ਆਪ ਖੁਦ ਕਮਾਵਾਂ, ਤੇ ਆਖਰਕਾਰ ਜਿਹੜੀ ਜ਼ਮੀਨ ਹੈ ਉਹ ਤੇ ਹੈ ਹੀ ਹੈ, ਪਰ ਬਹੁਤ ਸਾਰਾ ਰਿਚ ਸੀ। ਪਰ ਫਿਰ ਵੀ ਉਹਨੇ ਸੋਚਿਆ ਮੈਂ ਨੌਕਰੀ ਲਵਾਂ, ਗੱਲ ਫੇਰ ਹੀ ਕਰਾਂਗਾ। ਪਰ ਜਦੋਂ ਅੱਜ ਸਾਰੇ ਹੀ ਉਮੀਦਾਂ ਤੇ ਉਸਦੇ ਪਾਣੀ ਫਿਰ ਚੁੱਕਿਆ ਸੀ, ਜਦੋਂ ਨੂਰ ਬਾਨੋ ਦੇ ਘਰਦਿਆਂ ਨੇ ਇਹ ਗੱਲ ਹੀ ਕਹਿ ਦਿੱਤੀ ਕਿ ਅਸੀਂ ਤੇ ਤੁਹਾਡੇ ਵਿਆਹ ਨਹੀਂ ਕਰ ਸਕਦੇ, ਅਸੀਂ ਤੇ ਆਪਣੀ ਕਾਸਟ ਵਿੱਚ, ਆਪਣੀ ਬਰਾਦਰੀ ਵਿੱਚ ਹੀ ਵਿਆਹ ਕਰਾਂਗੇ। ਹੁਣ ਨੂਰ ਬਾਨੋ ਵੀ ਆਪਣੇ ਘਰਦਿਆਂ ਅੱਗੇ ਕੁਝ ਨਹੀਂ ਸੀ ਬੋਲ ਸਕਦੀ ਔਰ ਪ੍ਰਿੰਸ ਵੀ ਮਜਬੂਰ ਸੀ, ਕਿਉਂਕਿ ਧੱਕੇ ਨਾਲ ਉਹ ਕੁਝ ਕਹਿ ਨਹੀਂ ਸੀ ਸਕਦਾ। ਇਸ ਤਰ੍ਹਾਂ ਕੁਝ ਕੁ ਦਿਨ ਜਿਹੜੇ ਆ ਬੀਤਦੇ ਆ, ਦੋਵੇਂ ਪਰਿਵਾਰ ਆਪਸ ਦੇ ਵਿੱਚ ਸੰਧੀ ਕਰ ਲੈਂਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਨਹੀਂ ਕਰਨਾ ਚਾਹੁੰਦੇ। ਪਰ ਹੁਣ ਪ੍ਰਿੰਸ ਤੇ ਨੂਰ ਬਾਨੋ ਦੇ ਦਿਲ ਦੀ ਜਾਣਨ ਲਈ ਕੋਈ ਵੀ ਤਿਆਰ ਨਹੀਂ ਸੀ ਕਿ ਆਖਰ ਦੋਵੇਂ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਆ। ਇਸ ਕਰਕੇ ਹੁਣ ਦੋਵਾਂ ਦੀ ਜਿਹੜੀ ਹੈ ਆਪਸੀ ਗੱਲਬਾਤ ਫੋਨ ਦੇ ਉੱਤੇ ਹੁੰਦੀ ਰਹੀ। ਪਰ ਇੱਕ ਦਿਨ ਨੂਰ ਬਾਨੋ ਦੇ ਘਰਦਿਆਂ ਨੇ ਬਿਨਾਂ ਦੱਸੇ ਨੂਰ ਬਾਨੋ ਨੂੰ ਉਸ ਦਾ ਰਿਸ਼ਤਾ ਪੱਕਾ ਕਰ ਦਿੱਤਾ। ਝੱਟ ਮੰਗਣੀ ਤੇ ਝੱਟ ਵਿਆਹ ਵਾਲਾ ਜਿਹੜਾ ਹੈ ਕੰਮ ਕੀਤਾ, ਜਿਸ ਤੋਂ ਬਾਅਦ ਨੂਰ ਬਾਨੋ ਬਹੁਤ ਦੁਖੀ ਹੋਈ ਤੇ ਉਹਨੇ ਪ੍ਰਿੰਸ ਨੂੰ ਇੱਕਦਮ ਫੋਨ ਕੀਤਾ ਕਿ ਮੇਰੇ ਘਰ ਦੇ ਮੇਰਾ ਨਿਕਾਹ ਕਰ ਰਹੇ ਨੇ, ਕਿ ਜੇਕਰ ਮੈਂ ਹੁਣ ਨਿਕਾਹ ਕਰਕੇ ਚਲੀ ਗਈ ਤੇ ਸਾਰੀ ਉਮਰ ਆਪਾਂ ਇੱਕ ਨਹੀਂ ਹੋ ਪਾਵਾਂਗੇ। ਫਿਰ ਉਸ ਤੋਂ ਬਾਅਦ ਪ੍ਰਿੰਸ ਘਰੋਂ ਤਿਆਰੀ ਕਰਕੇ ਨਿਕਲਦਾ ਹੈ, ਕਿਉਂਕਿ ਹੁਣ ਪ੍ਰਿੰਸ ਦੇ ਘਰ ਦੇ ਵੀ ਉਸ ਨੂੰ ਚੇਤਾਵਨੀ ਦੇ ਚੁੱਕੇ ਸੀ ਵੀ ਜੇਕਰ ਤੂੰ ਨੂਰ ਬਾਨੋ ਨੂੰ ਮਿਲੇਗਾ ਤੇ ਫਿਰ ਅਸੀਂ ਤੇਰੇ ਤੇ ਸਖਤੀ ਕਰਾਂਗੇ, ਕਿਉਂਕਿ ਉਹ ਹੁਣ ਇਸ ਗੱਲ ਨੂੰ ਸਮਝ ਚੁੱਕੇ ਸੀ ਕਿ ਨੂਰ ਬਾਨੋ ਦੇ ਘਰਦਿਆਂ ਨੇ ਮੰਨਣਾ ਨਹੀਂ ਹੈ। ਗੱਲ ਉਹਨਾਂ ਦੀ ਵੀ ਸਹੀ ਸੀ ਤੇ ਉਹਨਾਂ ਨੇ ਆਪਣੇ ਮੁੰਡੇ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ। ਪਰ ਹੁਣ ਪ੍ਰਿੰਸ ਨੂੰ ਕੌਣ ਸਮਝਾਵੇ, ਇਸ਼ਕ ਦੇ ਅੱਗੇ, ਪਿਆਰ ਦੇ ਅੱਗੇ ਕਿਸ ਦਾ ਜ਼ੋਰ ਚੱਲਦਾ। ਇਸ ਕਰਕੇ ਹੁਣ ਨੂਰ ਬਾਨੋ ਬੜੀ ਬੇਸਬਰੀ ਨਾਲ ਉਡੀਕ ਕਰ ਰਹੀ ਸੀ। ਸਾਰੀ ਪਲੈਨਿੰਗ ਜਿਹੜੀ ਹੈ ਦੋਵਾਂ ਨੇ ਕੀਤੀ। ਹੁਣ ਪ੍ਰਿੰਸ ਆਪਣੀ ਤਿਆਰੀ ਕਰਕੇ ਸਿੱਧਾ ਨੂਰ ਬਾਨੋ ਨੂੰ ਲੈਣ ਆ ਜਾਂਦਾ ਹੈ। ਦੋਵੇਂ ਜਾਣੇ ਘਰੋਂ ਭੱਜ ਜਾਂਦੇ ਨੇ ਤੇ ਅੱਖਾਂ ਤੋਂ ਦੂਰ ਹੋ ਜਾਂਦੇ ਨੇ ਘਰਦਿਆਂ ਦੇ, ਔਰ ਬਾਅਦ ਵਿੱਚ ਘਰਦੇ ਜਿਹੜੇ ਨੇ ਉਹ ਦੇਖਦੇ ਨੇ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਦੋਵੇਂ ਜਾਣੇ ਆਪਸ ਦੇ ਵਿੱਚ ਭੱਜੇ ਹਨ। ਤੋਂ ਆਖਰਕਾਰ ਨੂਰ ਬਾਨੋ ਦੇ ਘਰ ਦੇ ਵੀ ਨਹੀਂ ਸੀ ਕੁਝ ਕਰ ਸਕਦੇ ਤੇ ਪ੍ਰਿੰਸ ਦੇ ਘਰ ਦੇ ਵੀ ਇਸ ਮਾਮਲੇ ਵਿੱਚ ਕੁਝ ਨਹੀਂ ਸੀ ਕਰ ਸਕਦੇ। ਦੋਵਾਂ ਦੇ ਘਰ ਦੇ ਬਹੁਤ ਮਜਬੂਰ ਸਨ, ਪਰ ਹੁਣ ਪਤਾ ਨਹੀਂ ਸੀ ਲੱਗ ਰਿਹਾ ਵੀ ਦੋਵੇਂ ਜਾਣੇ ਕਿੱਥੇ ਰਹਿ ਰਹੇ ਨੇ। ਭਾਵੇਂ ਕਿ ਉਹਨਾਂ ਨੇ ਕੋਸ਼ਿਸ਼ ਬਹੁਤ ਕੀਤੀ ਇੱਧਰ ਉੱਧਰ ਲੱਭਣ ਦੀ, ਪਰ ਕਿਤੋਂ ਵੀ ਉਹਨਾਂ ਦੋਵਾਂ ਦਾ ਪਤਾ ਨਾ ਲੱਗਿਆ। ਉਹਨਾਂ ਨੇ ਦੂਰ ਆ ਕੇ ਇੱਕ ਆਪਣੀ ਦੁਨੀਆ ਵਸਾ ਲਈ, ਆਪਣੇ ਆਪ ਜਿਹੜਾ ਹੈ ਉਹਨਾਂ ਨੇ ਸਾਰਾ ਕੁਝ ਬਣਾਉਣਾ ਸ਼ੁਰੂ ਕਰ ਦਿੱਤਾ ਔਰ ਨੂਰ ਬਾਨੋ ਘਰੇ ਰਹਿਣ ਲੱਗੀ ਔਰ ਮੁੰਡਾ ਜਿਹੜਾ ਸੀ ਉਹ ਆਪਣੀ ਨੌਕਰੀ ਤੋਂ ਰਿਜ਼ਾਈਨ ਤੇ ਪਹਿਲਾਂ ਹੀ ਦੇ ਚੁੱਕਿਆ ਸੀ। ਉਸ ਤੋਂ ਬਾਅਦ ਉਹਨੇ ਇੱਕ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਨੌਕਰੀ ਕਰਦਾ ਹੈ, ਦੋ ਪੈਸੇ ਕਮਾਉਂਦਾ ਹੈ, ਜਿਸ ਦੇ ਨਾਲ ਉਹ ਘਰ ਕਿਰਾਏ ਤੇ ਲੈਂਦੇ ਨੇ ਤੇ ਦੋਵੇਂ ਜਾਣੇ ਆਪਣਾ ਟਾਈਮ ਪਾਸ ਵਧੀਆ ਕਰਨ ਲੱਗ ਜਾਂਦੇ ਨੇ। ਤੇ ਹੁਣ ਪਿਛਲੀ ਸੋਚ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਨਹੀਂ ਸੀ, ਜਿਵੇਂ ਕਿ ਮਾੜੀ ਕਿਸਮਤ ਖਹਿੜਾ ਨਹੀਂ ਸੀ ਛੱਡ ਰਹੀ। ਬਸ ਗੱਲ ਇਹ ਸੀ ਕਿ ਦੋਵੇਂ ਜਾਣੇ ਵਧੀਆ ਰਹਿ ਰਹੇ ਸੀ, ਪਰ ਇੱਕ ਦਿਨ ਜਿੱਥੇ ਪ੍ਰਿੰਸ ਡਿਊਟੀ ਕਰਦਾ ਸੀ, ਨੌਕਰੀ ਕਰਦਾ ਸੀ, ਉਸ ਕੰਪਨੀ ਦੇ ਵਿੱਚ ਚੋਰੀ ਹੋ ਜਾਂਦੀ ਹੈ ਤੇ ਇਹ ਚੋਰੀ ਦਾ ਜਿਹੜਾ ਇਲਜ਼ਾਮ ਹੈ ਸਾਰੇ ਦਾ ਸਾਰਾ ਹੁਣ ਪ੍ਰਿੰਸ ਦੇ ਉੱਤੇ ਪੈ ਜਾਂਦਾ। ਪੁਲਿਸ ਆਉਂਦੀ ਹੈ, ਕੰਪਨੀ ਦੇ ਵਿੱਚੋਂ ਪੁਲਿਸ ਪ੍ਰਿੰਸ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਤੇ ਹੁਣ ਨੂਰ ਬਾਨੋ ਇਕੱਲੀ ਰਹਿ ਜਾਂਦੀ ਹੈ। ਤੇ ਉਹ ਜਾ ਕੇ ਪ੍ਰਿੰਸ ਨੂੰ ਜਦੋਂ ਪੁਲਿਸ ਵਾਲਿਆਂ ਦੇ ਸਾਹਮਣੇ ਮਿਲਦੀ ਹੈ ਤੇ ਉਹ ਦੱਸਦਾ ਹੈ ਕਿ ਮੈਂ ਚੋਰੀ ਨਹੀਂ ਕੀਤੀ, ਤੇ ਪ੍ਰਿੰਸ ਆਪਣੀ ਸਾਰੀ ਦੁੱਖ ਭਰੀ ਕਹਾਣੀ ਦੱਸਦਾ ਹੈ ਕਿ ਮੈਨੂੰ ਜਿਹੜਾ ਹੈ ਇਸ ਦੇ ਵਿੱਚ ਫਸਾਇਆ ਗਿਆ ਹੈ, ਮੇਰਾ ਕੋਈ ਨਾਂ ਜਾਣ ਬੁੱਝ ਕੇ ਆਇਆ, ਇਹਨਾਂ ਨੂੰ ਕੋਈ ਗਲਤਫਹਿਮੀ ਹੋਈ ਹੈ। ਤੇ ਨੂਰ ਬਾਨੋ ਇਸ ਗੱਲ ਨੂੰ ਸਮਝਦੀ ਹੈ। ਹੁਣ ਪੁਲਿਸ ਮੁਲਾਜ਼ਮ ਤੇ ਹੋਰ ਉਹਨਾਂ ਲੋਕਾਂ ਨੂੰ ਕੌਣ ਸਮਝਾਵੇ? ਤੇ ਆਖਰਕਾਰ ਨੂਰ ਬਾਨੋ ਪਿੱਛੇ ਤੇ ਮੁੜ ਨਹੀਂ ਸੀ ਸਕਦੀ, ਨਾ ਹੀ ਮੁੰਡੇ ਦੇ ਘਰਦਿਆਂ ਕੋਲ ਜਾ ਸਕਦੀ ਸੀ, ਕਿਉਂਕਿ ਦੋਵੇਂ ਜਾਣੇ ਘਰੋਂ ਭੱਜ ਕੇ ਆਏ ਸੀ। ਜਿੱਥੋਂ ਤੱਕ ਵਾਹ ਚੱਲੀ ਉਸਨੇ ਵਾਹ ਲਾਈ, ਨੌਕਰੀ ਕੀਤੀ, ਕਿਤੇ ਨਾ ਕਿਤੇ ਦੋ ਪੈਸੇ ਇਕੱਠੇ ਕੀਤੇ, ਵਕੀਲ ਕੀਤਾ, ਛਡਾਉਣ ਦੀ ਪੂਰੀ ਜਿਹੜੀ ਕੋਸ਼ਿਸ਼ ਕੀਤੀ ਨੂਰ ਬਾਨੋ ਨੇ, ਪਰ ਕੋਈ ਵਸ ਨਾ ਦੇ ਚੱਲਿਆ। ਆਖਰਕਾਰ 4-5 ਸਾਲ ਜਿਹੜੇ ਨੇ ਐਵੇਂ ਨਿਕਲ ਜਾਂਦੇ ਨੇ। ਜਿਵੇਂ ਹੀ 4-5 ਸਾਲ ਨਿਕਲ ਗਏ, ਇੱਕ ਦਿਨ ਜਿਵੇਂ ਕਿ ਸਿਆਣੇ ਕਹਿੰਦੇ ਨੇ ਕਿ 12 ਸਾਲ ਬਾਅਦ ਤੇ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਤੇ ਸ਼ਾਇਦ ਹੁਣ ਨੂਰ ਬਾਨੋ ਦੀ ਸੁਣਨ ਦਾ ਜਿਹੜਾ ਹੈ ਟਾਈਮ ਆ ਗਿਆ ਸੀ। ਨੂਰ ਬਾਨੋ ਨੇ ਬੜੀ ਕਰੜੀ ਮਿਹਨਤ ਕੀਤੀ ਸੀ, ਬਹੁਤ ਸਾਰਾ ਪੈਸਾ ਜਿੰਨਾ ਵੀ ਕਮਾਉਂਦੀ ਤੇ ਕਈ ਵਾਰ ਤੇ ਢਿੱਡੋਂ ਭੁੱਖੀ ਵੀ ਰਹਿ ਜਾਂਦੀ, ਤੇ ਉਹ ਸਾਰੇ ਦਾ ਸਾਰਾ ਪੈਸਾ ਜਿਹੜਾ ਸੀ ਉਹ ਲਾ ਦਿੰਦੀ ਕਿ ਕਿਤੇ ਨਾ ਕਿਤੇ ਕੋਸ਼ਿਸ਼ ਉਹਦੀ ਸੀ ਕਿ ਮੈਂ ਪ੍ਰਿੰਸ ਨੂੰ ਛੁਡਾ ਲਵਾਂ, ਕਿਉਂਕਿ ਹੁਣ ਪ੍ਰਿੰਸ ਤੋਂ ਬਿਨਾਂ ਵੀ ਉਸਦਾ ਕੋਈ ਨਹੀਂ ਸੀ। ਘੱਟੋ ਘੱਟ ਘਰੋਂ ਭੱਜਿਆਂ ਨੂੰ ਵੀ ਉਹਨਾਂ ਨੂੰ 6, 6.5 ਸਾਲ ਹੋ ਚੁੱਕੇ ਸੀ। ਹੁਣ 5 ਸਾਲ ਜਿਹੜੇ ਸੀ ਪ੍ਰਿੰਸ ਨੂੰ ਜੇਲ੍ਹ ਦੇ ਵਿੱਚ ਹੋ ਚੁੱਕੇ ਸੀ। ਨੂਰ ਬਾਨੋ ਮੁਲਾਕਾਤ ਕਰਨ ਜਾਂਦੀ, ਆਪਣੇ ਬਾਰੇ ਦੱਸਦੀ, ਪ੍ਰਿੰਸ ਦਾ ਹਾਲ ਪੁੱਛਦੀ, ਦੋਵੇਂ ਜਣੇ ਗੱਲਾਂ ਕਰਦੇ, ਕਈ ਵਾਰੀ ਦੋਵੇਂ ਜਣੇ ਰੋ ਵੀ ਪੈਂਦੇ, ਆਪਣਾ ਆਪਣਾ ਦਰਦ ਇੱਕ ਦੂਜੇ ਨਾਲ ਸਾਂਝਾ ਕਰਦੇ। ਪਰ ਹੁਣ ਆਖਰਕਾਰ 5 ਸਾਲ ਏਦਾਂ ਹੀ ਲੰਘ ਗਏ। ਇੱਕ ਦਿਨ ਉਹ ਸਮਾਂ ਆਇਆ ਜਦੋਂ ਕਿ ਪ੍ਰਿੰਸ ਨੂੰ ਰਿਹਾਈ ਦੇਣੀ ਸੀ। ਆਖਰਕਾਰ ਪ੍ਰਿੰਸ ਦੀ ਜਿਹੜੀ ਹੈ ਜ਼ਮਾਨਤ ਤੇ ਹੋਈ ਨਹੀਂ ਸੀ ਤੇ ਪ੍ਰਿੰਸ ਨੂੰ ਇੱਕ ਦਿਨ ਭਲਾ ਮਾਨਸ ਕੋਈ ਜੱਜ ਆਇਆ, ਜਿਸਨੇ ਕਿ ਉਸਦੀ ਸਾਰੀ ਫਾਈਲ ਸਟੱਡੀ ਕੀਤੀ ਤੇ ਉਸ ਨੂੰ ਸਾਰੀ ਗੱਲ ਸਮਝ ਆਈ ਤੇ ਜੱਜ ਨੇ ਉਸ ਨੂੰ ਜਿਹੜੀ ਹੈ ਰਿਹਾਈ ਦੇ ਦਿੱਤੀ, ਉਸ ਕੇਸ ਵਿੱਚੋਂ ਬਰੀ ਕਰ ਦਿੱਤਾ ਗਿਆ। ਜਿਵੇਂ ਕਿ ਚੰਗੀ ਕਿਸਮਤ, ਤੇ ਆਖਰ ਪ੍ਰਿੰਸ ਦਾ ਕਿਸਮਤ ਨੇ ਪੂਰੀ ਪ੍ਰੋਪਰ ਤੌਰ ਤੇ ਜਿਹੜਾ ਹੈ ਸਾਥ ਦਿੱਤਾ ਤੇ ਪ੍ਰਿੰਸ ਹੁਣ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝ ਚੁੱਕਿਆ ਸੀ ਕਿ ਚੰਗੀ ਕਿਸਮਤ, ਸ਼ਾਇਦ ਪਰਮਾਤਮਾ ਨੇ ਇਦਾਂ ਹੀ ਤੈਅ ਕੀਤਾ ਸੀ, ਸ਼ਾਇਦ ਪਰਮਾਤਮਾ ਨੂੰ ਇਦਾਂ ਹੀ ਮਨਜ਼ੂਰ ਸੀ। ਤੇ ਆਖਰਕਾਰ ਹੁਣ ਪ੍ਰਿੰਸ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ। ਜਦੋਂ ਉਹ ਜੇਲ੍ਹ ਤੋਂ ਬਾਹਰ ਆਉਂਦਾ ਹੈ ਤੇ ਨੂਰ ਬਾਨੋ ਉਸ ਨੂੰ ਮਿਲਦੀ ਹੈ, ਦੋਵੇਂ ਜਣੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਅੱਲਾਹ ਤਾਲਾ ਦਾ ਸ਼ੁਕਰਾਨਾ ਕਰਦੀ ਹੈ ਬਾਨੋ ਵੀ। ਔਰ ਉਸ ਤੋਂ ਬਾਅਦ ਫਿਰ ਦੋਵੇਂ ਜਾਣੇ ਇਕੱਠੇ ਘਰ ਆਉਂਦੇ ਨੇ ਤੇ ਪ੍ਰਿੰਸ ਗੁਰੂ ਘਰ ਜਾਂਦਾ ਹੈ ਤੇ ਨਾਲ ਉਹਦੇ ਨੂਰ ਬਾਨੋ ਵੀ ਜਾਂਦੀ ਹੈ। ਫਿਰ ਦੋਵੇਂ ਜਾਣੇ ਅੱਲਾਹ ਤਾਲਾ ਦਾ ਸ਼ੁਕਰਾਨਾ ਵੀ ਕਰਦੇ ਨੇ, ਕਿਉਂਕਿ ਦੋਵਾਂ ਦੇ ਧਰਮ ਭਾਵੇਂ ਦੁਨੀਆ ਦੀ ਨਿਗਾਹ ਵਿੱਚ ਵੱਖਰੇ ਸੀ, ਪਰ ਆਖਰਕਾਰ ਉਹਨਾਂ ਦੋਵਾਂ ਨੇ ਕਦੇ ਜਿੱਦ ਨਹੀਂ ਸੀ ਕੀਤੀ ਕਿ ਤੂੰ ਮੇਰੇ ਧਰਮ ਵਿੱਚ ਆ ਤੇ ਮੈਂ ਤੇਰੇ ਧਰਮ ਨੂੰ ਮਾੜਾ ਗਿਣਦਾ ਜਾਂ ਇਦਾਂ ਕਰਕੇ ਕੋਈ। ਦੋਵਾਂ ਦੀ ਕੰਪਰੋਮਾਈਜ਼ ਸੀ ਵੀ ਆਖਰ ਆਪਾਂ ਧਰਮ ਦੇ ਵਿੱਚ ਆਪੋ ਆਪਣੇ ਅੱਡ ਰਵਾਂਗੇ, ਪਰ ਰਵਾਂਗੇ ਇਕੱਠੇ, ਪਰ ਆਪਾਂ ਕਦੇ ਕਿਸੇ ਨੂੰ ਧਰਮ ਨੂੰ ਲੈ ਕੇ ਜਿਹੜਾ ਹੈ ਟਾਰਗੇਟ ਨਹੀਂ ਕਰਾਂਗੇ। ਦੋਵਾਂ ਦੀ ਜਿਹੜੀ ਹੈ ਇਸ ਗੱਲ ਤੇ ਬਹੁਤ ਪੱਕੀ ਜਿਹੜੀ ਹੈ ਅੰਡਰਸਟੈਂਡਿੰਗ ਸੀ ਔਰ ਦੋਵੇਂ ਜਾਣੇ ਬਹੁਤ ਖੁਸ਼ ਸਨ। ਤੇ ਆਖਰਕਾਰ ਹੁਣ 1.5 ਸਾਲ ਜਿਹੜਾ ਸੀ ਉਹਨਾਂ ਨੂੰ ਪਹਿਲਾਂ ਭੱਜੇ ਹੋ ਚੁੱਕਿਆ ਸੀ, ਹੁਣ 5 ਸਾਲ ਤੋਂ ਲਗਾਤਾਰ ਜਿਹੜਾ ਪ੍ਰਿੰਸ ਸੀ ਉਹ ਜੇਲ੍ਹ ਦੇ ਵਿੱਚ ਸੀ। ਦੋਵਾਂ ਦਾ ਸਮਾਂ ਵਧੀਆ ਲੰਘਣ ਲੱਗ ਜਾਂਦਾ ਹੈ ਤੇ ਦੋਵੇਂ ਜਾਣੇ ਫਿਰ ਦੁਬਾਰਾ ਤੋਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਦਿੰਦੇ। ਤੋਂ ਆਖਰਕਾਰ ਦੋਵੇਂ ਜਾਣੇ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਨੇ ਤੇ ਜਿਵੇਂ ਹੀ ਉਹਨਾਂ ਨੂੰ ਖਿਆਲ ਆਉਂਦਾ ਕਿ ਆਪਣੇ ਕੋਈ ਬੱਚਾ ਜਿਹੜਾ ਹੈ ਕਿਉਂ ਨਹੀਂ ਹੋ ਰਿਹਾ। ਜਿਵੇਂ ਕਿ ਆਪਾਂ ਵੇਖਦੇ ਹਾਂ ਕਿ ਸੰਸਾਰ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ ਤੇ ਜਿਵੇਂ ਸਿਆਣੇ ਕਹਿੰਦੇ ਆ ਵੀ ਜਿੰਨੇ ਮੂੰਹ ਉਨੀਆਂ ਗੱਲਾਂ। ਹੁਣ ਉਹਨਾਂ ਨੇ ਡਾਕਟਰੀ ਇਲਾਜ ਵੀ ਕਰਵਾ ਕੇ ਵੇਖਿਆ, ਪਰ ਹੁਣ ਬੱਚਾ ਜਿਹੜਾ ਸੀ ਸ਼ਾਇਦ ਉਹਨਾਂ ਦੇ ਕਿਸੇ ਕਾਰਨ ਕਰਕੇ ਨਹੀਂ ਸੀ ਹੋ ਰਿਹਾ। ਪਰ ਇੱਕ ਦਿਨ ਕਿਸੇ ਨੇ ਉਹਨਾਂ ਨੂੰ ਦੱਸ ਪਾਈ ਕਿ ਤੁਸੀਂ ਬਾਬਾ ਜੀ ਕੋਲ ਚਲੇ ਜਾਓ, ਜਿਹੜੇ ਕਿ ਬਾਬਾ ਜੀ ਬਿਲਕੁਲ ਚੌਂਕੀ ਲਾਉਂਦੇ ਨੇ, ਤੇ ਉਹ ਬਾਬਾ ਜੀ ਕੋਲ ਤੁਸੀਂ ਜਾਓ ਤੇ ਉਹ ਤੁਹਾਨੂੰ ਜਿਹੜਾ ਹੈ ਬੱਚੇ ਦੀ ਦਾਤ ਦੇਣਗੇ। ਤੇ ਨੂਰ ਬਾਨੋ ਤਿਆਰ ਹੋ ਜਾਂਦੀ ਹੈ ਔਰ ਪ੍ਰਿੰਸ ਵੀ ਤਿਆਰ ਹੋ ਜਾਂਦਾ। ਜਿਵੇਂ ਕਹਿੰਦੇ ਹੁੰਦੇ ਮਰਦਾ ਕੀ ਨਾ ਕਰਦਾ। ਸੋ ਆਖਰ ਦੋਵੇਂ ਜਾਣੇ ਜਿਹੜੇ ਕਿ ਇਸ ਗੱਲ ਨੂੰ ਲੈ ਕੇ ਚੱਲ ਪੈਂਦੇ ਤੇ ਦੋਵੇਂ ਜਾਣੇ ਜਦੋਂ ਬਾਬੇ ਦੇ ਚੌਂਕੀ ਜਾਂਦੇ ਨੇ, ਹਾਜ਼ਰੀ ਵਿੱਚ ਜਾਂਦੇ ਨੇ, ਤੇ ਉਹ ਜਿਹੜਾ ਬਾਬਾ ਸੀ, ਜਿਵੇਂ ਆਪਾਂ ਸਟੋਰੀ ਦੇ ਵਿੱਚ ਪਹਿਲਾਂ ਹੀ ਸਮਝ ਚੁੱਕੇ ਆ, ਉਹ ਬਾਬਾ ਸਿਰ ਘੁਮਾਉਂਦਾ ਹੈ ਤੇ ਕਿਸੇ ਨਾ ਕਿਸੇ ਦੀ ਜਿਹੜੀ ਹੈ ਪੁੱਛ ਕੱਢਦਾ ਹੈ। ਉਸੇ ਤਰ੍ਹਾਂ ਉਹ ਫਿਰ ਨੂਰ ਬਾਨੋ ਨੂੰ ਵੀ ਆਪਣੇ ਪਾਸ ਬੁਲਾਉਂਦਾ ਹੈ ਤੇ ਜਿਵੇਂ ਹੀ ਪਾਸ ਬੁਲਾਉਂਦਾ ਹੈ, ਉਸ ਦਾ ਮੂਹਰੋਂ ਪੱਲਾ ਚੁੱਕ ਕੇ ਉਸ ਦੇ ਢਿੱਡ ਤੇ ਹੱਥ ਰੱਖਦਾ ਹੈ ਤੇ ਜਿਸ ਦੇ ਨਾਲ ਪ੍ਰਿੰਸ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਉਹ ਆ ਕੇ ਬਾਬਾ ਜੀ ਦੇ ਚਪੇੜ ਮਾਰ ਦਿੰਦਾ ਹੈ। ਤੇ ਜਦੋਂ ਇਹ ਸਾਰੇ ਲੋਕ ਵੇਖ ਰਹੇ ਨੇ ਇਹ ਨਜ਼ਾਰਾ, ਤਾਂ ਸਾਰੇ ਹੀ ਹੈਰਾਨ ਹੋ ਜਾਂਦੇ ਨੇ ਕਿ ਇਹ ਆਖਰ ਕੀ ਹੋਇਆ, ਕਿ ਇਹ ਚੀਜ਼ ਜਿਹੜੀ ਹੈ ਕਿਵੇਂ ਵਾਪਰੀ। ਆਖਰਕਾਰ ਕਿ ਬਾਬਾ ਜੀ ਦੇ ਇਸਨੇ ਚਪੇੜਾਂ ਕਿਉਂ ਮਾਰਿਆ। ਫਿਰ ਉੱਥੋਂ ਇੱਕ ਸੂਝਵਾਨ ਸੱਜਣ ਅੱਗੇ ਆਉਂਦਾ ਜੋ ਕਿ ਪ੍ਰਿੰਸ ਨੂੰ ਸਮਝਾਉਂਦਾ ਹੈ, ਕਿਉਂਕਿ ਨੂਰ ਬਾਨੋ ਵੀ ਥੋੜ੍ਹੀ ਸ਼ੌਕ ਹੋ ਚੁੱਕੀ ਸੀ, ਕਿਉਂਕਿ ਉਸਨੇ ਅਜਿਹਾ ਕਦੇ ਕੁਝ ਨਹੀਂ ਸੀ ਵੇਖਿਆ। ਤੇ ਆਖਰ ਬਾਬਾ ਜੀ ਵੀ ਬੈਠ ਜਾਂਦੇ ਨੇ ਤੇ ਬਾਬਾ ਜੀ ਉਸ ਗੱਲ ਦਾ ਗੁੱਸਾ ਨਹੀਂ ਕਰਦੇ, ਉਹਨਾਂ ਦੇ ਚੇਲੇ ਵੀ ਗੁੱਸਾ ਨਹੀਂ ਕਰਦੇ। ਫਿਰ ਉਹ ਬੰਦਾ ਸਮਝਾਉਂਦਾ ਹੈ ਕਿ ਭਾਈ ਇਹਨਾਂ ਦੇ ਇਲਾਜ ਕਰਨ ਦਾ ਤਰੀਕਾ ਹੀ ਇਹ ਹੈ, ਇਹ ਇਸ ਤਰ੍ਹਾਂ ਹੀ ਇਲਾਜ ਕਰਦੇ ਨੇ, ਤੁਹਾਨੂੰ ਬੱਚੇ ਦੀ ਜ਼ਰੂਰਤ ਹੈ, ਇਸ ਭੈਣ ਦੇ ਕੁੱਖ ਤੇ ਹੱਥ ਲਾ ਕੇ, ਪੇਟ ਤੇ ਹੱਥ ਲਾ ਕੇ, ਤੇ ਆਖਰ ਜੋ ਵੀ ਭਾਈ ਇਹਨਾਂ ਨੇ ਮੰਤਰ ਪੜ੍ਹਨੇ ਹੈ ਉਸ ਤੋਂ ਬਾਅਦ ਫਿਰ ਤੁਹਾਨੂੰ ਬੱਚੇ ਦੀ ਔਲਾਦ ਦੀ ਪ੍ਰਾਪਤੀ ਹੋਏਗੀ। ਇਹ ਇਸ ਤਰ੍ਹਾਂ ਹੀ ਇਲਾਜ ਕਰਦੇ ਨੇ। ਪ੍ਰਿੰਸ ਜਿਹੜਾ ਹੈ ਆਪਣੇ ਕੀਤੇ ਦੀ ਮਾਫੀ ਮੰਗਦਾ ਹੈ ਔਰ ਨੂਰ ਬਾਨੋ ਵੀ ਜਿਹੜੀ ਹੈ ਉਸ ਬਾਬਾ ਜੀ ਤੋਂ ਮਾਫੀ ਮੰਗਦੀ ਹੈ ਕਿ ਸਾਡੇ ਤੋਂ ਗਲਤੀ ਜਿਹੜੀ ਹੋਈ ਹੈ ਦੋਵਾਂ ਤੋਂ, ਪਰ ਹੁਣ ਸਾਨੂੰ ਖਾਲੀ ਨਾ ਮੋੜਿਓ, ਆਪ ਜੀ ਦੇ ਦਰ ਤੋਂ ਸਾਨੂੰ ਕੁਝ ਦੇ ਕੇ ਮੋੜਿਓ। ਇਹ ਗੱਲ ਕਹਿ ਕੇ ਦੋਵੇਂ ਜਾਣੇ ਹੱਥ ਜੋੜ ਕੇ ਬੈਠ ਜਾਂਦੇ ਨੇ ਤੇ ਬਾਬਾ ਜੀ ਫਿਰ ਉਹਨਾਂ ਦੋਨਾਂ ਨੂੰ ਆਸ਼ੀਰਵਾਦ ਦਿੰਦੇ ਨੇ ਤੇ ਦੋਵੇਂ ਜਾਣੇ ਖੁਸ਼ੀ-ਖੁਸ਼ੀ ਉਥੋਂ ਆਸ਼ੀਰਵਾਦ ਲੈ ਕੇ ਵਾਪਸ ਆਉਂਦੇ ਨੇ ਤੇ ਬਾਬਾ ਜੀ ਵੀ ਉਸ ਗੱਲ ਨੂੰ ਭੁਲਾ ਦਿੰਦੇ ਨੇ। ਸੋ ਆਖਰ ਉਸ ਤੋਂ ਬਾਅਦ ਸਾਰੀ ਸੰਗਤ ਜਿਹੜੀ ਹੈ ਉਹ ਨਾਮ ਸਿਮਰਨ ਦੇ ਵਿੱਚ ਜੁਟ ਜਾਂਦੀ ਹੈ। ਸੋ ਇਸ ਤਰ੍ਹਾਂ ਦੋਵੇਂ ਜਣੇ ਵਾਪਸ ਆਉਂਦੇ ਨੇ। ਫਿਰ ਕੁਝ ਸਮੇਂ ਬਾਅਦ ਜਿਹੜੀ ਹੈ ਉਹਨਾਂ ਤੇ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ। ਦੋਵੇਂ ਜਾਣੇ ਬਹੁਤ ਖੁਸ਼ ਸੀ। ਉਹ ਇੱਕ ਹੁਣ ਨਵੀਂ ਦੁਨੀਆ ਜਿਵੇਂ ਕਿ ਆਪਣੇ ਇੱਕ ਬੱਚੇ ਨਾਲ ਖੇਡਣ ਵਾਸਤੇ ਤਿਆਰ ਹੋ ਚੁੱਕੇ ਸੀ। ਇਸ ਕਹਾਣੀ ਦੇ ਵਿੱਚੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ, ਕਦੇ ਆਪਣੇ ਪਾਰਟਨਰ ਦਾ ਸਾਥ ਨਾ ਛੱਡੋ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਜੀ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।